ਮੈਂ ਲਵ ਮੈਰਿਜ ਕਰਵਾਈ ਸੀ। ਮੈਂ ਪੰਜਾਬੀ ਪਰਿਵਾਰ ਤੋਂ ਤੇ ਮੇਰਾ ਪਤੀ ਮਰਾਠੀ ਸੀ, ਪਰ ਮਾਂ ਤੇ ਭੈਣਾਂ ਦੇ ਦਬਾਅ ਹੇਠ ਸੀ। ਮੇਰੀ ਬੇਕਦਰੀ ਹੋਈ ਤੇ ਅਸੀਂ ਵੱਖ ਹੋ ਗਏ। ਅੱਜ ਸਾਲਾਂ ਬਾਅਦ ਜਦ ਭਾਈ ਸਾਹਿਬ ਦੇ ਘਰ ਡਿਨਰ ਤੇ ਗਈ ਤਾਂ ਉੱਥੇ ਪਤੀ ਨੂੰ ਦੇਖ ਕੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਪਹਿਲਾਂ ਵਾਂਗ ਬਿਲਕੁਲ ਵੀ ਨਹੀਂ ਸੀ, ਪਰ ਮੈਂ ਕੋਈ ਗੱਲ ਨਾ ਕੀਤੀ ਤੇ ਵਾਪਸ ਆ ਗਈ। ਪਰ ਅਗਲੇ ਦਿਨ ਭਾਈ ਸਾਹਿਬ ਨੇ ਜੋ ਸੱਚਾਈ ਦੱਸੀ ਸੁਣ ਕੇ। ਦੋਸਤੋ, ਪੂਰੀ ਕਹਾਣੀ ਅੰਤ ਤੱਕ ਜ਼ਰੂਰ ਸੁਣਿਓ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਹੁਣੇ ਹੀ ਸਬਸਕ੍ਰਾਈਬ ਕਰ ਲਵੋ। ਚਿੱਟੇ ਸੰਗਮਰਮਰ ਦੇ ਪਲੇਟਫਾਰਮ ਤੇ ਬੈਠੀ ਮੈਂ ਤਾਜ ਮਹਿਲ ਦੀ ਬੇਮਿਸਾਲ ਸੁੰਦਰਤਾ ਵੱਲ ਦੇਖ ਰਹੀ ਸੀ। ਮੈਂ ਤੇ ਸੀਮਾ 10 ਵਿਦਿਆਰਥੀਆਂ ਦੇ ਸਮੂਹ ਨਾਲ ਜੈਪੁਰ ਤੋਂ ਆਗਰਾ ਆਈਆਂ ਸੀ। ਆਗਰਾ ਕਿਲ੍ਹਾ ਤੇ ਤਾਜ ਮਹਿਲ ਦੇਖਣ ਤੋਂ ਬਾਅਦ ਬਾਕੀ ਸਾਰੇ ਖਰੀਦਦਾਰੀ ਕਰਨ ਲਈ ਨਿਕਲ ਪਏ, ਜਦਕਿ ਮੈਂ ਇੱਥੇ ਹੀ ਰੁਕ ਸ਼ਾਮ ਨੂੰ ਸੁਹਾਵਣਾ ਬਣਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਪਰ ਜਿੰਨਾ ਜ਼ਿਆਦਾ ਮੈਂ ਉਹਨਾਂ ਪਲਾਂ ਤੋਂ ਖੁਸ਼ੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਮੇਰੇ ਅਸਫਲ ਪਿਆਰ ਦੇ ਹਨੇਰੇ ਪਰਛਾਵੇਂ ਉਹਨਾਂ ਨੂੰ ਘੇਰ ਲੈਂਦੇ ਸਨ। ਇਸ ਤੋਂ ਪਹਿਲਾਂ ਕਿ ਇਹ ਪਰਛਾਵੇਂ ਮੇਰੇ ਵਿਚਾਰਾਂ ਤੇ ਹਾਵੀ ਹੁੰਦੇ, ਨੇੜੇ ਆਉਣ ਵਾਲੇ ਕਦਮਾਂ ਦੀ ਆਵਾਜ਼ ਨੇ ਮੈਨੂੰ ਹੈਰਾਨ ਕਰ ਦਿੱਤਾ। ਭਾਬੀ, ਮੈਂ ਤੁਹਾਨੂੰ ਬਹੁਤ ਸਮੇਂ ਤੋਂ ਬੁਲਾ ਰਿਹਾ। ਓਹ, ਮੋਨੂ ਭਾਈ ਸਾਹਿਬ, ਤੁਸੀਂ ਇੱਥੇ? ਮੈਂ ਸਾਗਰ ਦੇ ਕਰੀਬੀ ਦੋਸਤ ਮੋਨੂ ਨੂੰ ਆਪਣੇ ਸਾਹਮਣੇ ਦੇਖ ਕੇ ਹੈਰਾਨ ਹੋ ਗਈ। ਇਹੀ ਤਾਂ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਸੀ, ਤੁਸੀਂ ਇੱਥੇ ਕਦੋਂ ਆਏ? ਮੈਂ ਤੇ ਸੀਮਾ ਕੱਲ੍ਹ ਇੱਥੇ ਵਿਦਿਆਰਥਣਾਂ ਦਾ ਇੱਕ ਸਮੂਹ ਲੈ ਕੇ ਆਈ ਹਾਂ, ਮੋਨੂ ਨੇ ਕਿਹਾ। ਹੋਰ ਦੱਸੋ ਭਾਬੀ, ਤੁਹਾਡਾ ਕੀ ਹਾਲ ਆ? ਮੋਨੂ ਦੇ ਸਵਾਲ ਨੇ ਮੇਰਾ ਚਿਹਰਾ ਪੀਲਾ ਕਰ ਦਿੱਤਾ। ਮੈਂ ਹਲਕੀ ਜਿਹੀ ਮੁਸਕਰਾਹਟ ਨਾਲ ਕਿਹਾ, ਮੈਂ ਠੀਕ ਹਾਂ। ਉਸਨੇ ਕਿਹਾ, ਤੁਸੀਂ ਆਗਰਾ ਵਿੱਚ ਕਿੰਨੇ ਦਿਨ ਰਹਿਣ ਦੀ ਯੋਜਨਾ ਬਣਾ ਰਹੇ ਹੋ? ਮੈਂ ਕਿਹਾ, ਸ਼ਾਇਦ 3-4 ਦਿਨ। ਉਸਨੇ ਕਿਹਾ, ਠੀਕ ਹੈ ਭਾਬੀ, ਤੁਸੀਂ ਕੱਲ੍ਹ ਰਾਤ ਮੇਰੇ ਘਰ ਖਾਣੇ ਲਈ ਆ ਰਹੇ ਹੋ। ਮੈਂ ਕਿਹਾ, ਨਹੀਂ ਭਾਈ ਸਾਹਿਬ, ਕੱਲ੍ਹ ਤਾਂ ਅਸੀਂ ਸਿਕੰਦਰਾ ਨੂੰ ਜਾ ਰਹੇ ਹਾਂ। ਉਸਨੇ ਕਿਹਾ, ਸਿਕੰਦਰਾ ਇੱਥੋਂ ਬਹੁਤ ਦੂਰ ਨਹੀਂ ਆ, ਤੁਸੀਂ ਸਾਰੇ ਸ਼ਾਮ ਤੱਕ ਵਾਪਸ ਆ ਜਾਓਗੇ, ਇਸ ਲਈ ਇਨਕਾਰ ਕਰਨ ਦੀ ਕੋਈ ਥਾਂ ਨਹੀਂ ਹੈ। ਮੈਂ ਮੋਨੂ ਦੇ ਨਿੱਘੇ ਸੱਦੇ ਨੂੰ ਠੁਕਰਾ ਨਾ ਸਕੀ। ਉਹ ਥੋੜ੍ਹੀ ਜਿਹੀ ਗੱਲਬਾਤ ਤੋਂ ਬਾਅਦ ਚਲਾ ਗਿਆ, ਪਰ ਉਸਨੇ ਮੈਨੂੰ ਪਰੇਸ਼ਾਨ ਕਰ ਦਿੱਤਾ। ਮੇਰੇ ਲਈ ਉੱਥੇ ਹੋਰ ਰੁਕਣਾ ਅਸੰਭਵ ਹੋ ਗਿਆ, ਇਸ ਲਈ ਮੈਂ ਹੋਟਲ ਵਾਪਸ ਆ ਗਈ। ਉਸੇ ਵੇਲੇ ਸੀਮਾ ਬਾਜ਼ਾਰ ਤੋਂ ਆਈ ਤੇ ਮੇਰਾ ਫਿੱਕਾ ਚਿਹਰਾ ਦੇਖ ਕੇ ਪੁੱਛਣ ਲੱਗੀ, ਕੀ ਗੱਲ ਹੋਈ ਨੂਪੁਰ, ਠੀਕ ਮਹਿਸੂਸ ਕਰ ਰਹੀ ਆਂ? ਮੈਂ ਉਸ ਨੂੰ ਮੋਨੂ ਨਾਲ ਆਪਣੀ ਗੱਲਬਾਤ ਤੇ ਰਾਤ ਦੇ ਖਾਣੇ ਦੇ ਸੱਦੇ ਬਾਰੇ ਦੱਸਿਆ। ਉਸਨੇ ਕਿਹਾ, ਤੈਨੂੰ ਮੋਨੂ ਦੇ ਘਰ ਜ਼ਰੂਰ ਜਾਣਾ ਚਾਹੀਦਾ। ਮੋਨੂ ਨੇ ਹਮੇਸ਼ਾ ਤੇਰਾ ਸਤਿਕਾਰ ਕੀਤਾ ਤੇ ਜਿੰਨਾ ਹੋ ਸਕੇ ਤੇਰੀ ਮਦਦ ਵੀ ਕੀਤੀ ਹੈ।
ਅਗਲੀ ਸ਼ਾਮ ਸਿਕੰਦਰਾ ਤੋਂ ਵਾਪਸ ਆਉਣ ਤੋਂ ਬਾਅਦ ਮੈਂ ਭਾਰੇ ਮਨ ਨਾਲ ਮੋਨੂ ਦੇ ਘਰ ਪਹੁੰਚੀ। ਮੋਨੂ ਨੇ ਮੇਰਾ ਗਰਮਜੋਸ਼ੀ ਨਾਲ ਸਵਾਗਤ ਕੀਤਾ। ਉਸਨੇ ਕਿਹਾ, "ਤੁਸੀਂ ਡਰਾਇੰਗ ਰੂਮ ਵਿੱਚ ਬੈਠੋ, ਮੈਂ ਫੋਨ ਤੇ ਖਾਣਾ ਆਰਡਰ ਕਰ ਦੇਵਾਂ।" ਇਹ ਕਹਿ ਕੇ ਮੋਨੂ ਬੈੱਡਰੂਮ ਵੱਲ ਚਲਾ ਗਿਆ। ਜਿਵੇਂ ਹੀ ਮੈਂ ਡਰਾਇੰਗ ਰੂਮ ਦਾ ਪਰਦਾ ਹਟਾਇਆ, ਮੈਂ ਹੈਰਾਨ ਰਹਿ ਗਈ। ਸਾਗਰ ਸਾਹਮਣੇ ਸੋਫੇ ਤੇ ਬੈਠਾ ਸੀ। ਮੈਨੂੰ ਦੇਖਦਿਆਂ ਹੀ ਉੱਠ ਗਿਆ। ਉਸਦੇ ਚਿਹਰੇ ਤੇ ਉਦਾਸੀ ਦਾ ਡੂੰਘਾ ਪਰਛਾਵਾਂ ਦਿਖਾਈ ਦਿੱਤਾ। ਇੰਜ ਲੱਗ ਰਿਹਾ ਸੀ ਜਿਵੇਂ ਸਮਾਂ ਕੁਝ ਪਲਾਂ ਲਈ ਰੁਕ ਗਿਆ ਹੋਵੇ। ਉਸ ਦੀ ਨਰਮ ਆਵਾਜ਼ ਮੇਰੇ ਕੰਨਾਂ ਤੱਕ ਪਹੁੰਚੀ, "ਤੁਸੀਂ ਕਿਵੇਂ ਹੋ ਨੂਪੁਰ?" ਮੇਰੇ ਬੁੱਲ੍ਹ ਕੰਬ ਰਹੇ ਸੀ, ਪਰ ਕੋਈ ਆਵਾਜ਼ ਨਹੀਂ ਆਈ। ਫਿਰ ਮੈਂ ਤੁਰੰਤ ਬਾਹਰ ਮੁੜੀ। ਸਾਗਰ ਮੈਨੂੰ ਫੋਨ ਕਰਦਾ ਰਿਹਾ, ਪਰ ਮੈਂ ਨਹੀਂ ਰੁਕੀ ਤੇ ਰਿਕਸ਼ਾ ਲੈ ਕੇ ਹੋਟਲ ਵਾਪਸ ਆ ਗਈ। ਲੜਕੀਆਂ ਆਪਣੇ ਕਮਰੇ ਵਿੱਚ ਗੱਲਾਂ ਕਰ ਰਹੀਆਂ ਸਨ ਤੇ ਸੀਮਾ ਸੁੱਤੀ ਪਈ ਸੀ। ਮੈਂ ਆਪਣੇ ਕੱਪੜੇ ਬਦਲੇ ਤੇ ਬਿਸਤਰੇ ਤੇ ਲੇਟ ਗਈ। ਬਾਹਰ ਮੀਂਹ ਪੈਣਾ ਸ਼ੁਰੂ ਹੋ ਗਿਆ ਸੀ। ਥਕਾਵਟ ਹੋਣ ਦੇ ਬਾਵਜੂਦ ਮੈਨੂੰ ਨੀਂਦ ਨਹੀਂ ਆਈ। ਸਾਗਰ ਦੇ ਉਦਾਸ ਚਿਹਰੇ ਨੂੰ ਯਾਦ ਕਰਕੇ ਮੇਰਾ ਦਿਲ ਦੁਖਣ ਲੱਗ ਪਿਆ। ਉਹ ਪਹਿਲਾਂ ਨਾਲੋਂ ਬਹੁਤ ਕਮਜ਼ੋਰ ਹੋ ਗਿਆ ਸੀ। ਉਸ ਦੇ ਦਿਲ ਵਿਚਲਾ ਦਰਦ ਉਸ ਦੀਆਂ ਅੱਖਾਂ ਵਿੱਚ ਸਾਫ਼ ਦਿਖਾਈ ਦੇ ਰਿਹਾ ਸੀ। ਇੱਕ ਪਲ ਲਈ ਉਸ ਨੂੰ ਮਿਲਣ ਦੀ ਇੱਛਾ ਤੇਜ਼ ਹੋ ਗਈ, ਪਰ ਜਲਦੀ ਹੀ ਉਸ ਦੀ ਗੈਰ ਹਾਜ਼ਰੀ ਗਾਇਬ ਹੋ ਗਈ। ਪਰ ਉਸ ਦੀ ਬੇਰਹਿਮੀ ਤੇ ਅਣਗਹਿਲੀ ਭਰੇ ਵਿਹਾਰ ਦੀ ਯਾਦ ਨੇ ਇਸ ਇੱਛਾ ਦੀ ਗਰਮੀ ਨੂੰ ਬਰਫ਼ ਵਾਂਗ ਠੰਡਾ ਕਰ ਦਿੱਤਾ। ਹਰ ਮੁਟਿਆਰ ਵਿਆਹ ਨੂੰ ਪਿਆਰ ਦੀ ਮੰਜ਼ਿਲ ਸਮਝਦੀ ਹੈ। ਇੱਕ ਵਾਰ ਵਿਆਹ ਹੋਣ ਤੋਂ ਬਾਅਦ ਉਹ ਆਪਣੇ ਪਿਆਰ ਨੂੰ ਸਫਲ ਮੰਨਦੀ ਹੈ। ਪਰ ਸੱਚਾਈ ਇਹ ਆ ਕਿ ਵਿਆਹ ਤੋਂ ਬਾਅਦ ਕੁਝ ਹੀ ਸਾਲ ਇਹ ਸਮਝਣ ਵਿੱਚ ਲੱਗਦੇ ਆ ਕਿ ਉਹ ਪਿਆਰ ਕਿੰਨਾ ਸਫਲ ਸੀ। ਪਤੀ ਪਤਨੀ ਦਾ ਆਪਸੀ ਪਿਆਰ, ਉਹਨਾਂ ਦੀ ਸਮਝ, ਤਿਆਗ ਤੇ ਇੱਕ ਦੂਜੇ ਪ੍ਰਤੀ ਸਹਿਯੋਗ ਦੀ ਭਾਵਨਾ ਉਹਨਾਂ ਦੇ ਪਿਆਰ ਦੀਆਂ ਨਿਸ਼ਾਨੀਆਂ। 2 ਸਾਲ ਦੇ ਪ੍ਰੇਮ ਸੰਬੰਧ ਤੋਂ ਬਾਅਦ ਮੈਂ ਸਾਗਰ ਨਾਲ ਵਿਆਹ ਕਰਵਾ ਲਿਆ। ਸ਼ੁਰੂ ਵਿੱਚ ਉਸ ਦਾ ਪਰਿਵਾਰ ਝਿਜਕ ਰਿਹਾ ਸੀ, ਪਰ ਉਹਨਾਂ ਨੂੰ ਸਾਗਰ ਦੀ ਜਿੱਦ ਅੱਗੇ ਝੁਕਣਾ ਪਿਆ। ਮੈਂ ਆਪਣੇ ਆਪ ਨੂੰ ਦੁਨੀਆ ਦੀਆਂ ਸਭ ਤੋਂ ਖੁਸ਼ਹਾਲ ਲੜਕੀਆਂ ਵਿੱਚੋਂ ਇੱਕ ਸਮਝਦੀ ਸੀ। ਮੈਨੂੰ ਆਪਣਾ ਪਿਆਰ ਬਿਨਾਂ ਕਿਸੇ ਮੁਸ਼ਕਲ ਦੇ ਮਿਲ ਗਿਆ ਸੀ। ਉਹਨਾਂ ਦਿਨਾਂ ਵਿੱਚ ਮੇਰੇ ਪਿਆਰ ਦਾ ਸੂਰਜ ਮੇਰੀ ਜ਼ਿੰਦਗੀ ਦੇ ਅਸਮਾਨ ਦੇ ਵਿਸ਼ਾਲ ਪਸਾਰ ਵਿੱਚ ਆਪਣੀ ਸਾਰੀ ਮਹਿਮਾ ਦੇ ਨਾਲ ਚਮਕਦਾ ਸੀ। ਸਮੁੰਦਰ ਦੇ ਪਿਆਰ ਵਿੱਚ ਡੁੱਬੀ ਹੋਈ ਮੈਂ ਇਹ ਤੱਥ ਭੁੱਲ ਗਈ ਸੀ ਕਿ ਕਾਲੇ ਬੱਦਲ ਅਕਸਰ ਅਸਮਾਨ ਦੇ ਵਿਸ਼ਾਲ ਪਸਾਰ ਨੂੰ ਦਾਗਦਾਰ ਕਰ ਦਿੰਦੇ ਹਨ, ਬਲਕਿ ਸੂਰਜ ਨੂੰ ਵੀ ਮਿਟਾ ਦਿੰਦੇ ਹਨ। ਸਾਡੇ ਵਿਆਹ ਤੋਂ 1 ਸਾਲ ਬਾਅਦ ਮੇਰੇ ਸਹੁਰੇ ਦਾ ਦੇਹਾਂਤ ਹੋ ਗਿਆ ਤੇ ਮੇਰੀ ਸੱਸ ਮੇਰੇ ਨਾਲ ਰਹਿਣ ਲੱਗ ਪਈ। ਮੈਂ ਆਪਣੀ ਸੇਵਾ ਤੇ ਪਿਆਰ ਨਾਲ ਉਸ ਨੂੰ ਜਿੱਤਣਾ ਚਾਹੁੰਦੀ ਸੀ। ਮੈਂ ਉਸ ਨੂੰ ਦਿਖਾਉਣਾ ਚਾਹੁੰਦੀ ਸੀ ਕਿ ਉਸ ਦੇ ਪੁੱਤ ਨੇ ਮੈਨੂੰ ਉਹਨਾਂ ਦੀ ਨੂੰਹ ਬਣਾਉਣ ਵਿੱਚ ਕੋਈ ਗਲਤੀ ਨਹੀਂ ਕੀਤੀ। ਪਰ ਮੇਰੀ ਸੇਵਾ ਅਤੇ ਪਿਆਰ ਦਾ ਉਸ 'ਤੇ ਕੋਈ ਅਸਰ ਨਹੀਂ ਪਿਆ। ਇੱਕ ਮਰਾਠੀ ਔਰਤ ਹੋਣਾ ਹਮੇਸ਼ਾ ਮੇਰੇ ਤੇ ਉਸ ਦੇ ਵਿਚਕਾਰ ਇੱਕ ਰੁਕਾਵਟ ਬਣਿਆ ਰਿਹਾ। ਉਹ ਕਦੇ ਵੀ ਇੱਕ ਪੰਜਾਬੀ ਨੂੰਹ ਨੂੰ ਸੱਚਮੁੱਚ ਸਵੀਕਾਰ ਨਹੀਂ ਕਰ ਸਕਦੀ ਸੀ।
ਜਿੰਨਾ ਮੈਂ ਉਸਦੇ ਨੇੜੇ ਜਾਣ ਦੀ ਕੋਸ਼ਿਸ਼ ਕੀਤੀ, ਉਹ ਓਨੀ ਹੀ ਉਦਾਸੀਨ ਹੁੰਦੀ ਗਈ। ਉਹ ਅਕਸਰ ਸਾਗਰ ਨੂੰ ਮੇਰੇ ਵਿਰੁੱਧ ਕਰਨ ਦੀ ਕੋਸ਼ਿਸ਼ ਕਰਦੇ ਸੀ। ਇਸ ਸਭ ਦਾ ਇੱਕ ਵੱਡਾ ਕਾਰਨ ਮੇਰੀਆਂ ਤਿੰਨ ਨਣਾਨਾਂ ਸੀ। ਮੇਰੀ ਸੱਸ ਆਪਣੀਆਂ ਧੀਆਂ ਦੇ ਬਹੁਤ ਦਬਾਅ ਹੇਠ ਸੀ। ਉਹ ਆਪਣੇ ਭਰਾ ਨੂੰ ਆਪਣੇ ਪਿਆਰ ਨਾਲ ਵਿਆਹ ਕਰਵਾਉਣ ਤੋਂ ਨਾ ਰੋਕ ਸਕੀਆਂ। ਇਸ ਲਈ ਉਹ ਘਰ ਵਿੱਚ ਤਣਾਅ ਪੈਦਾ ਕਰਕੇ ਆਪਣਾ ਗੁੱਸਾ ਕੱਢ ਰਹੀਆਂ ਸੀ। ਪਰ ਸਾਗਰ ਸਭ ਕੁਝ ਜਾਣਦੇ ਹੋਏ ਵੀ ਚੁੱਪ ਰਿਹਾ। ਮੈਨੂੰ ਜਲਦੀ ਹੀ ਅਹਿਸਾਸ ਹੋ ਗਿਆ ਕਿ ਉਸਦੇ ਪਰਿਵਾਰ ਦੀ ਮਰਜ਼ੀ ਦੇ ਵਿਰੁੱਧ ਵਿਆਹ ਕਰਨ ਨਾਲ ਸਾਗਰ ਨੂੰ ਹੀਨਤਾ ਦੀ ਭਾਵਨਾ ਹੋ ਗਈ ਸੀ। ਉਸਦੇ ਪਰਿਵਾਰ ਨੂੰ ਖੁਸ਼ ਰੱਖਣਾ ਉਸਦਾ ਇੱਕੋ ਇੱਕ ਟੀਚਾ ਸੀ। ਇਸ ਲਈ ਉਹ ਮੇਰੇ ਨਾਲ ਘੱਟ ਹੀ ਗੱਲ ਕਰਦਾ ਸੀ। ਇੱਕ ਵਾਰ ਮੈਨੂੰ ਮਲੇਰੀਆ ਹੋ ਗਿਆ ਸੀ। ਤੇਜ਼ ਬੁਖਾਰ ਨਾਲ ਮੈਨੂੰ ਚੱਕਰ ਆਉਣੇ ਸ਼ੁਰੂ ਹੋ ਗਏ। ਮੈਂ ਰਾਤ ਦੇ ਖਾਣੇ ਲਈ ਖਿਚੜੀ ਬਣਾਈ। ਖਿਚੜੀ ਦੇਖ ਕੇ ਉਹ ਖਿਝ ਗਿਆ। ਉਸਨੇ ਕਿਹਾ, ਨੂਪੁਰ, ਤੈਨੂੰ ਪਤਾ ਨਹੀਂ ਮਾਂ ਨੂੰ ਖਿਚੜੀ ਪਸੰਦ ਨਹੀਂ। ਮੈਂ ਕਿਹਾ, ਸਾਗਰ, ਮੈਨੂੰ ਬਹੁਤ ਤੇਜ਼ ਬੁਖਾਰ ਆ, ਮੇਰੇ ਵਿੱਚ ਦਾਲ ਸਬਜ਼ੀ ਪਕਾਉਣ ਦੀ ਹਿੰਮਤ ਨਹੀਂ ਸੀ। ਉਸਨੇ ਗੁੱਸੇ ਵਿੱਚ ਕਿਹਾ, ਦਾਲ ਸਬਜ਼ੀਆਂ ਤਿਆਰ ਕਰਨ ਵਿੱਚ ਬਹੁਤਾ ਸਮਾਂ ਨਹੀਂ ਲੱਗਦਾ। ਮੈਂ ਕਿਹਾ, ਸ਼ਿਕਾਇਤ ਕਰਨੀ ਚਾਹੀਦੀ ਆ, ਮੈਂ ਬਿਮਾਰ ਹੋਣ ਦੇ ਬਾਵਜੂਦ ਵੀ ਕੰਮ ਕਰ ਰਹੀ ਹਾਂ ਤੇ ਮੰਮੀ ਗੁਆਂਢੀਆਂ ਨਾਲ ਗੱਪਾਂ ਮਾਰ ਰਹੀ ਹੈ। ਮੈਂ ਹੌਲੀ ਜਿਹੀ ਕਿਹਾ। ਸਾਗਰ ਨੇ ਗੁੱਸੇ 'ਚ ਕਿਹਾ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਨੂਪੁਰ, ਇਸ ਉਮਰ ਵਿੱਚ ਆਪਣੀ ਮਾਂ ਤੋਂ ਕੰਮ ਕਰਵਾਵਾਂ ਮੈਂ? ਸਾਗਰ ਚੀਕ ਰਿਹਾ ਸੀ। ਮੈਂ ਫੁੱਟ-ਫੁੱਟ ਕੇ ਰੋ ਪਈ। ਜਦੋਂ ਵੀ ਮੇਰੀਆਂ ਨਣਾਨਾਂ ਆਉਂਦੀਆਂ, ਮੇਰੀ ਸੱਸ ਮੈਨੂੰ ਜ਼ਬਰਦਸਤੀ ਰਸੋਈ ਵਿੱਚੋਂ ਕੱਢ ਦਿੰਦੀ ਸੀ ਤੇ ਆਪਣੇ ਮਨਪਸੰਦ ਪਕਵਾਨ ਬਣਾਉਂਦੀ ਸੀ। ਪਰ ਜਦੋਂ ਮੈਂ ਬਿਮਾਰ ਹੁੰਦੀ ਸੀ ਤਾਂ ਉਹ ਰਸੋਈ ਵੱਲ ਦੇਖਦੀ ਵੀ ਨਹੀਂ ਸੀ। ਹੌਲੀ-ਹੌਲੀ ਸਾਡੇ ਵਿਚਕਾਰ ਤਣਾਅ ਵੱਧਦਾ ਜਾ ਰਿਹਾ ਸੀ। ਇਸ ਦੌਰਾਨ ਮੈਨੂੰ ਪਤਾ ਲੱਗਾ ਕਿ ਮੈਂ ਮਾਂ ਬਣਨ ਵਾਲੀ ਹਾਂ। ਇਸ ਨਵੇਂ ਅਹਿਸਾਸ ਨੇ ਮੇਰੀ ਜ਼ਿੰਦਗੀ ਨੂੰ ਖੁਸ਼ੀ ਨਾਲ ਭਰ ਦਿੱਤਾ। ਮੇਰੇ ਅੰਦਰ ਜ਼ਿੰਦਗੀ ਦੀ ਇੱਛਾ ਦੁਬਾਰਾ ਜਾਗ ਪਈ। ਮੈਂ ਆਪਣਾ ਧਿਆਨ ਬਾਕੀ ਸਭ ਚੀਜ਼ਾਂ ਤੋਂ ਹਟਾ ਕੇ ਬੱਚੇ ਤੇ ਕੇਂਦਰਿਤ ਕੀਤਾ, ਪਰ ਕੁਦਰਤ ਨੂੰ ਇਹ ਖੁਸ਼ੀ ਵੀ ਮਨਜ਼ੂਰ ਨਾ ਹੋਈ। ਸਾਗਰ ਦਾ ਕਰੀਬੀ ਦੋਸਤ ਮੋਨੂ ਸਾਡੇ ਘਰ ਅਕਸਰ ਆਉਂਦਾ ਰਹਿੰਦਾ ਸੀ। ਉਸਨੇ ਸਾਡੇ ਵਿਆਹ ਵਿੱਚ ਵੀ ਸਾਡੀ ਬਹੁਤ ਮਦਦ ਕੀਤੀ ਸੀ। ਉਸਨੇ ਸਾਗਰ ਨੂੰ ਕਈ ਵਾਰ ਸਮਝਾਇਆ ਵੀ ਸੀ, ਤੈਨੂੰ ਭਾਬੀ ਦਾ ਧਿਆਨ ਰੱਖਣਾ ਚਾਹੀਦਾ ਹੈ। ਸਾਗਰ ਨੇ ਸਹਿਜਤਾ ਨਾਲ ਜਵਾਬ ਦਿੱਤਾ, ਕਿਉਂ, ਉਸ ਨੂੰ ਕੀ ਹੋਇਆ? ਉਹ ਠੀਕ ਆ। ਜ਼ਿਆਦਾ ਕੰਮ ਤੇ ਸਹੀ ਪੋਸ਼ਣ ਦੀ ਘਾਟ ਕਾਰਨ ਮੇਰੀ ਸਿਹਤ ਦਿਨੋਂ ਦਿਨ ਵਿਗੜਦੀ ਜਾ ਰਹੀ ਸੀ। ਰੱਖੜੀ ਸੀ। ਸਾਗਰ ਨੂੰ ਮਥੁਰਾ ਵਿੱਚ ਆਪਣੀ ਭੈਣ ਦੇ ਘਰ ਜਾਣਾ ਪਿਆ। ਸਵੇਰ ਤੋਂ ਹੀ ਮੇਰਾ ਪੇਟ ਦਰਦ ਹੋ ਰਿਹਾ ਸੀ। ਮੈਂ ਸਾਗਰ ਨੂੰ ਕਿਹਾ, ਅੱਜ ਮਥੁਰਾ ਨਾ ਜਾਓ, ਮੇਰੀ ਸਿਹਤ ਬਹੁਤ ਖਰਾਬ ਹੈ। ਪਰ ਇਸ ਗੱਲ ਤੇ ਸਾਗਰ ਨੇ ਕਿਹਾ, ਇਹ ਤੂੰ ਕੀ ਬਕਵਾਸ ਕਰ ਰਹੀ ਆ?
ਦੀਦੀ ਨੇ ਮੈਨੂੰ ਅੱਜ ਖਾਸ ਤੌਰ ਤੇ ਸੱਦਾ ਦਿੱਤਾ, ਮੈਂ ਜ਼ਰੂਰ ਜਾਵਾਂਗਾ। ਸਾਰਾ ਦਿਨ ਮੇਰਾ ਪੇਟ ਦਰਦ ਕਰਦਾ ਰਿਹਾ। ਸ਼ਾਮ ਤੱਕ ਦਰਦ ਅਸਹਿ ਹੋ ਗਿਆ। ਇਸ ਲਈ ਮੈਂ ਮੋਨੂ ਨੂੰ ਫੋਨ ਕੀਤਾ। ਮੇਰੀ ਸੱਸ ਉਸ ਸਮੇਂ ਕੋਲ ਹੀ ਬੈਠੀ ਸੀ। ਮੋਨੂ ਭਾਈ ਸਾਹਿਬ ਨੇ ਮੈਨੂੰ ਗੱਡੀ ਵਿੱਚ ਬਿਠਾ ਲਿਆ ਤੇ ਤੁਰੰਤ ਡਾਕਟਰ ਕੋਲ ਲੈ ਗਿਆ। ਮੇਰੀ ਹਾਲਤ ਦੇਖ ਡਾਕਟਰ ਨੇ ਝਿੜਕਿਆ। ਡਾਕਟਰ ਨੇ ਕਿਹਾ, ਜੇ ਤੁਸੀਂ ਮਰੀਜ਼ ਨੂੰ ਸਵੇਰੇ ਜਲਦੀ ਲੈ ਆਉਂਦੇ ਤਾਂ ਬੱਚੇ ਨੂੰ ਬਚਾਇਆ ਜਾ ਸਕਦਾ ਸੀ, ਪਰ ਹੁਣ ਬਹੁਤ ਦੇਰ ਹੋ ਗਈ ਹੈ। ਅਗਲੀ ਸਵੇਰ ਜਦ ਮੈਨੂੰ ਹੋਸ਼ ਆਈ ਤਾਂ ਸਭ ਕੁਝ ਖਤਮ ਹੋ ਚੁੱਕਾ ਸੀ। ਮੇਰੀ ਜ਼ਿੰਦਗੀ ਵਿੱਚ ਜੋ ਰੌਸ਼ਨੀ ਦੀ ਧੁੰਦਲੀ ਕਿਰਨ ਆਈ ਸੀ, ਉਹ ਕਿਸਮਤ ਦੇ ਜ਼ਾਲਮ ਚੱਕਰ ਦੇ ਹੱਥੋਂ ਹਨੇਰੇ ਵਿੱਚ ਅਲੋਪ ਹੋ ਗਈ ਸੀ। ਮੈਨੂੰ ਨਹੀਂ ਪਤਾ ਕਿ ਸਾਗਰ ਨੂੰ ਕਿੰਨਾ ਝਟਕਾ ਲੱਗਾ, ਕਿਉਂਕਿ ਅਸੀਂ ਨਦੀ ਦੇ ਦੋ ਕਿਨਾਰਿਆਂ ਵਾਂਗ ਵੱਖ ਹੋ ਗਏ ਸੀ। ਮੇਰੀਆਂ ਨਣਾਨਾਂ ਆਗਰਾ ਜਾ ਰਹੀਆਂ ਸੀ। ਉਹਨਾਂ ਦੀ ਤੇ ਮੇਰੀ ਸੱਸ ਦੀ ਸਲਾਹ ਤੇ ਸਾਗਰ ਨੇ ਇੱਕ ਰਾਤ ਕਿਹਾ, ਨੂਪੁਰ, ਤੂੰ ਵਿਆਹ ਤੋਂ ਪਹਿਲਾਂ ਜੈਪੁਰ ਡਿਗਰੀ ਕਾਲਜ ਵਿੱਚ ਪੜ੍ਹਾਉਂਦੀ ਸੀ। ਮੈਨੂੰ ਲੱਗਦਾ ਹੈ ਕਿ ਤੈਨੂੰ ਆਪਣੀ ਨੌਕਰੀ ਨਹੀਂ ਛੱਡਣੀ ਚਾਹੀਦੀ ਤੇ ਦੁਬਾਰਾ ਜਾ ਕੇ ਸਰਵਿਸ ਵਿੱਚ ਸ਼ਾਮਲ ਹੋ ਜਾਣਾ ਚਾਹੀਦਾ। ਮੈਂ ਕਿਹਾ, ਮੈਨੂੰ ਸਰਵਿਸ ਕਰਨ ਤੇ ਕੋਈ ਇਤਰਾਜ਼ ਨਹੀਂ, ਪਰ ਵਿਆਹ ਤੋਂ ਬਾਅਦ ਆਪਣੇ ਭਰਾ ਦੇ ਘਰ ਰਹਿਣ ਵਿੱਚ ਦਿੱਕਤ ਹੋ ਰਹੀ ਹੈ। ਕਿਰਪਾ ਕਰਕੇ ਆਗਰਾ ਡਿਗਰੀ ਕਾਲਜ ਵਿੱਚ ਮੇਰਾ ਟਰਾਂਸਫਰ ਕਰਵਾਉਣ ਦੀ ਕੋਸ਼ਿਸ਼ ਕਰੋ। ਉਸਨੇ ਕਿਹਾ, ਟਰਾਂਸਫਰ ਹੋਣ ਵਿੱਚ ਸਮਾਂ ਲੱਗੇਗਾ। ਇਹ ਸਪਸ਼ਟ ਸੀ ਕਿ ਉਹ ਆਪਣੀ ਮਾਂ ਤੇ ਭੈਣਾਂ ਦੇ ਜਾਦੂ ਹੇਠ ਸੀ। ਜੁਲਾਈ ਵਿੱਚ ਮੈਂ ਜੈਪੁਰ ਵਾਪਸ ਆ ਗਈ ਤੇ ਆਪਣੀ ਪੁਰਾਣੀ ਨੌਕਰੀ ਵਿੱਚ ਦੁਬਾਰਾ ਸ਼ਾਮਲ ਹੋ ਗਈ। ਮੇਰੇ ਕਾਲਜ ਵਿੱਚ ਸੀਮਾ ਨਾਲ ਦੋਸਤੀ ਹੋ ਗਈ। ਸੀਮਾ ਵਿਆਹੀ ਹੋਈ ਸੀ। ਇਤਫਾਕ ਨਾਲ ਉਸ ਦਾ ਵਿਆਹ ਆਗਰਾ ਵਿੱਚ ਹੀ ਹੋਇਆ ਸੀ। 3 ਸਾਲਾਂ ਦੇ ਖੁਸ਼ਹਾਲ ਸਮੇਂ ਤੋਂ ਵਿਆਹ ਤੋਂ ਬਾਅਦ ਉਸ ਦਾ ਪਤੀ ਸੌਰਭ ਆਪਣੇ ਸਹਿਕਰਮੀ ਵੱਲ ਆਕਰਸ਼ਿਤ ਹੋ ਗਿਆ ਸੀ। ਆਪਣੇ ਪਤੀ ਦੀ ਬੇਵਫਾਈ ਨੂੰ ਬਰਦਾਸ਼ਤ ਨਾ ਕਰ ਸਕੀ। ਸੀਮਾ ਆਪਣਾ ਘਰ ਛੱਡ ਕੇ ਜੈਪੁਰ ਚਲੀ ਗਈ। ਅਸੀਂ ਇੱਕੋ ਕਿਸ਼ਤੀ ਦੇ ਯਾਤਰੀ ਸੀ, ਇਸ ਲਈ ਅਸੀਂ ਇੱਕ ਦੂਜੇ ਦੇ ਦਰਦ ਨੂੰ ਚੰਗੀ ਤਰ੍ਹਾਂ ਸਮਝਦੇ ਸੀ। ਸਾਗਰ ਦੇ ਖੱਤ ਰੁਕ-ਰੁਕ ਕੇ ਆਉਂਦੇ ਰਹੇ, ਪਰ ਮੈਂ ਕੋਈ ਜਵਾਬ ਨਹੀਂ ਦਿੱਤਾ। ਉਹ ਇੱਕ ਵਾਰ ਮੈਨੂੰ ਮਿਲਣ ਵੀ ਆਇਆ ਸੀ। ਜਦ ਮੈਂ ਸੀਮਾ ਨਾਲ ਉਦੈਪੁਰ ਗਈ, ਸਾਗਰ ਦੇ ਵਿਹਾਰ ਨੇ ਮੈਨੂੰ ਬਹੁਤ ਦੁੱਖ ਪਹੁੰਚਾਇਆ। ਜਦੋਂ ਉਸਨੇ ਮੈਨੂੰ ਜ਼ਬਰਦਸਤੀ ਆਪਣੇ ਤੋਂ ਦੂਰ ਕਰ ਦਿੱਤਾ ਤਾਂ ਮੇਰਾ ਆਤਮ ਸਨਮਾਨ ਟੁੱਟ ਗਿਆ ਸੀ। ਮੈਂ ਅੱਧੀ ਤੋਂ ਵੱਧ ਰਾਤ ਉਨੀਂਦਰੇ ਵਿੱਚ ਬਿਤਾਈ। ਇਹ ਸੋਚਦਿਆਂ ਮੈਨੂੰ ਦੇਰ ਰਾਤ ਤੱਕ ਨੀਂਦ ਆਈ। ਮੈਨੂੰ ਨਹੀਂ ਪਤਾ ਕਿ ਜੇ ਸੀਮਾ ਮੈਨੂੰ ਨਾ ਜਗਾਉਂਦੀ ਤਾਂ ਮੈਂ ਸਵੇਰੇ ਕਿੰਨੀ ਦੇਰ ਤੱਕ ਸੁੱਤੀ ਰਹਿੰਦੀ। ਮੈਂ ਘਬਰਾਹਟ ਵਿੱਚ ਜਾਗ ਗਈ। ਮੋਨੂ ਸਾਹਮਣੇ ਕੁਰਸੀ ਤੇ ਬੈਠਾ ਸੀ। ਮੈਂ ਕਿਹਾ, ਮੈਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਸੀ। ਤੁਹਾਨੂੰ ਸਾਗਰ ਨੂੰ ਫੋਨ ਨਹੀਂ ਕਰਨਾ ਚਾਹੀਦਾ ਸੀ। ਮੈਂ ਆਪਣੀ ਨਾਰਾਜ਼ਗੀ ਜ਼ਾਹਰ ਕੀਤੀ। ਉਸਨੇ ਕਿਹਾ, ਭਾਬੀ, ਸਾਗਰ ਨੂੰ ਆਪਣੇ ਕੀਤੇ ਤੇ ਬਹੁਤ ਪਛਤਾਵਾ ਹੈ। ਆਪਣਾ ਗੁੱਸਾ ਕੱਢੋ ਤੇ ਘਰ ਵਾਪਸ ਆ ਜਾਓ। ਮੈਂ ਕਿਹਾ, ਇੰਨੇ ਲੰਮੇ ਸਮੇਂ ਤੱਕ ਉੱਥੇ ਰਹਿਣ ਤੋਂ ਬਾਅਦ ਮੈਂ ਇਹ ਸਿੱਖਿਆ ਕਿ ਸਾਗਰ ਨੂੰ ਮੇਰੀ ਲੋੜ ਨਹੀਂ। ਉਸ ਨੂੰ ਇੱਕ ਆਦਰਸ਼ ਪੁੱਤ ਤੇ ਇੱਕ ਆਦਰਸ਼ ਭਰਾ ਬਣਨ ਦਿਓ। ਉਸ ਨੂੰ ਪਤੀ ਬਣਾਉਣ ਦੀ ਕੋਸ਼ਿਸ਼ ਨਾ ਕਰੋ।
ਹੁਣ ਹਾਲਾਤ ਬਦਲ ਗਏ ਆ, ਮੰਮੀ ਵੀ ਨਾਲ ਰਹਿਣ ਲਈ ਹੈਦਰਾਬਾਦ ਗਈ ਹੋਈ ਆ। ਉਸਨੇ ਕਿਹਾ, ਭਾਬੀ, ਤੁਹਾਨੂੰ ਜੈਪੁਰ ਭੇਜਣ ਤੋਂ ਕੁਝ ਦਿਨ ਬਾਅਦ ਮੰਮੀ ਡਿੱਗ ਪਈ, ਉਸ ਦੀ ਲੱਤ ਟੁੱਟ ਗਈ। ਕੋਈ ਧੀ ਉਸ ਦੀ ਲੋੜ ਸਮੇਂ ਦੇਖਭਾਲ ਕਰਨ ਲਈ ਨਹੀਂ ਆਈ। ਉਸ ਨੂੰ ਉਸ ਸਮੇਂ ਤੁਹਾਡੇ ਨਾਲ ਕੀਤੇ ਗਏ ਵਿਹਾਰ ਦਾ ਪਛਤਾਵਾ ਸੀ। ਉਸ ਦੀ ਦੇਖਭਾਲ ਲਈ ਘਰ ਵਿੱਚ ਇੱਕ ਔਰਤ ਦਾ ਹੋਣਾ ਜ਼ਰੂਰੀ ਸੀ। ਮੈਂ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ ਤੇ ਕਿਹਾ, ਭਰਾ ਜੀ, ਸਾਗਰ ਦੀ ਅਣਗਹਿਲੀ ਨੇ ਮੇਰੀਆਂ ਭਾਵਨਾਵਾਂ ਨੂੰ ਕੁਚਲ ਦਿੱਤਾ। ਕਿਰਪਾ ਕਰਕੇ ਉਸ ਨੂੰ ਕਹੋ ਕਿ ਉਹ ਮੇਰੀ ਚਿੰਤਾ ਨਾ ਕਰੇ। ਮੇਰੀ ਜਿੱਦ ਨੇ ਮੋਨੂ ਨੂੰ ਨਿਰਾਸ਼ ਕੀਤਾ ਤੇ ਫਿਰ ਉਸਨੇ ਸੀਮਾ ਨੂੰ ਕਿਹਾ, ਭਾਬੀ ਨੂੰ ਸਮਝਾਓ, ਮੈਂ ਸ਼ਾਮ ਨੂੰ ਵਾਪਸ ਆਵਾਂਗਾ। ਸੀਮਾ ਮੇਰੇ ਕੋਲ ਆ ਕੇ ਬੈਠ ਗਈ। ਉਸਨੇ ਪਿਆਰ ਨਾਲ ਮੇਰਾ ਹੱਥ ਆਪਣੇ ਹੱਥ ਵਿੱਚ ਫੜਿਆ ਤੇ ਪਿਆਰ ਨਾਲ ਕਿਹਾ, ਨੂਪੁਰ, ਇਕੱਲੇ ਰਹਿਣਾ ਬਹੁਤ ਔਖਾ। ਮੈਂ ਇਸ ਬਾਰੇ ਨਿੱਜੀ ਤਜਰਬੇ ਤੋਂ ਗੱਲ ਕਰ ਰਹੀ ਹਾਂ। ਇਹ ਸਮਾਜ ਇਕੱਲੀਆਂ ਔਰਤਾਂ ਨੂੰ ਸ਼ਾਂਤੀ ਨਾਲ ਰਹਿਣ ਦੀ ਇਜਾਜ਼ਤ ਨਹੀਂ ਦਿੰਦਾ। ਸਾਨੂੰ ਜ਼ਿੰਦਗੀ ਦੇ ਹਰ ਕਦਮ ਤੇ ਸਮਝੌਤਾ ਕਰਨਾ ਪੈਂਦਾ, ਆਪਣੇ ਭੈਣ ਭਰਾਵਾਂ ਨਾਲ, ਦੋਸਤਾਂ ਨਾਲ ਤੇ ਕੰਮ ਤੇ ਵੀ। ਫਿਰ ਸਾਡੇ ਪਤੀਆਂ ਨਾਲ ਸਮਝੌਤਾ ਹੁੰਦਾ ਹੈ। ਅਜਿਹਾ ਕਰਨ ਤੋਂ ਕਿਉਂ ਝਿਜਕਦੇ ਹੋ? ਤੇ ਸਾਗਰ ਆਪਣੀ ਗਲਤੀ ਲਈ ਪਛਤਾਵਾ ਕਰ ਰਿਹਾ, ਤੁਸੀਂ ਉਸ ਨੂੰ ਆਪਣੀ ਗਲਤੀ ਸੁਧਾਰਨ ਦਾ ਮੌਕਾ ਕਿਉਂ ਨਹੀਂ ਦਿੰਦੇ? ਜੇ ਤੁਸੀਂ ਮੇਰੀ ਗੱਲ ਮੰਨਦੇ ਹੋ ਤਾਂ ਤੁਹਾਨੂੰ ਆਪਣੇ ਪਤੀ ਕੋਲ ਵਾਪਸ ਚਲੇ ਜਾਣਾ ਚਾਹੀਦਾ। ਸਾਗਰ ਨੇ ਕਦੇ ਵੀ ਤੁਹਾਡੇ ਨਾਲ ਬੇਵਫਾਈ ਨਹੀਂ ਕੀਤੀ। ਉਸਨੇ ਹਮੇਸ਼ਾ ਤੁਹਾਨੂੰ ਪਿਆਰ ਕੀਤਾ। ਉਸਨੇ ਸਿਰਫ ਆਪਣੇ ਪਰਿਵਾਰ ਦੇ ਦਬਾਅ ਹੇਠ ਇੱਕ ਗਲਤੀ ਕੀਤੀ ਸੀ। ਉਸ ਦੀ ਗਲਤੀ ਇੰਨੀ ਵੱਡੀ ਨਹੀਂ ਆ ਕਿ ਉਸ ਨੂੰ ਮਾਫ ਨਾ ਕੀਤਾ ਜਾ ਸਕੇ। ਇਸ ਲਈ ਮੇਰੇ ਬੋਲਾਂ ਬਾਰੇ ਠੰਡੇ ਦਿਮਾਗ ਨਾਲ ਸੋਚੋ ਤੇ ਜਦੋਂ ਮੋਨੂ ਸ਼ਾਮ ਨੂੰ ਤੁਹਾਨੂੰ ਲੈਣ ਆਵੇ ਤਾਂ ਸਾਗਰ ਕੋਲ ਵਾਪਸ ਚਲੇ ਜਾਇਓ। ਹੋ ਸਕਦਾ ਹੈ ਕਿ ਤੁਹਾਨੂੰ ਆਪਣੇ ਫੈਸਲੇ ਤੇ ਪਛਤਾਉਣਾ ਨਾ ਪਵੇ। ਮੈਂ ਚੁੱਪ ਰਹੀ। ਸ਼ਾਇਦ ਸੀਮਾ ਸਹੀ ਸੀ। ਸੱਚ ਇਹ ਸੀ ਕਿ ਮੇਰੇ ਦਿਲ ਵਿੱਚ ਕਿਤੇ ਨਾ ਕਿਤੇ ਸਾਗਰ ਨੂੰ ਮਿਲਣ ਦੀ ਇੱਛਾ ਹਜੇ ਵੀ ਸੀ, ਜਿਸ ਨੂੰ ਮੇਰਾ ਹੰਕਾਰ ਸਾੜ ਕੇ ਸੁਆਹ ਕਰ ਗਿਆ ਸੀ। ਅੱਜ ਸੀਮਾ ਦੇ ਬੋਲਾਂ ਨੇ ਉਸ ਸੁਆਹ ਵਿੱਚ ਦੱਬੀ ਹੋਈ ਚੰਗਿਆੜੀ ਨੂੰ ਫਿਰ ਤੋਂ ਜਗਾ ਦਿੱਤਾ ਸੀ। ਮੈਂ ਬਿਸਤਰੇ ਤੇ ਲੇਟ ਗਈ ਤੇ ਸੋਚਣ ਲੱਗੀ, ਸੀਮਾ ਸਹੀ ਕਹਿੰਦੀ ਸੀ, ਇਹ ਸਮਾਜ ਕਿਸੇ ਵੀ ਔਰਤ ਨੂੰ ਸ਼ਾਂਤੀ ਨਾਲ ਨਹੀਂ ਰਹਿਣ ਦਿੰਦਾ। ਇੱਕ ਦਿਨ ਮੈਂ ਆਪਣੇ ਵਿਭਾਗ ਵਿੱਚ ਇਕੱਲੀ ਸੀ। ਮੇਰਾ ਸੀਨੀਅਰ ਪ੍ਰੋਫੈਸਰ ਮੇਰੇ ਕੋਲ ਆਇਆ। ਮੈਨੂੰ ਇਕੱਲਾ ਦੇਖ ਉਸਨੇ ਮੇਰਾ ਹੱਥ ਫੜਨ ਦੀ ਕੋਸ਼ਿਸ਼ ਕੀਤੀ। ਜਦੋਂ ਮੈਂ ਉਸਨੂੰ ਝਿੜਕਿਆ ਤਾਂ ਉਸਨੇ ਬੇਸ਼ਰਮੀ ਨਾਲ ਕਿਹਾ, ਮੈਂ ਸੁਣਿਆ ਕਿ ਤੁਹਾਨੂੰ ਆਪਣੇ ਪਤੀ ਨਾਲ ਕੋਈ ਸਮੱਸਿਆ ਹੈ। ਜੇ ਤੁਸੀਂ ਮੇਰੇ ਨਾਲ ਸਹਿਯੋਗ ਕਰਦੇ ਹੋ ਤਾਂ ਮੈਂ ਤੁਹਾਨੂੰ ਜਲਦੀ ਹੀ ਇੱਕ ਪਾਠਕ ਦਾ ਅਹੁਦਾ ਦਵਾ ਦੇਵਾਂਗਾ। ਮੈਂ ਪ੍ਰਿੰਸੀਪਲ ਨੂੰ ਸ਼ਿਕਾਇਤ ਕਰਨ ਦੀ ਧਮਕੀ ਦਿੱਤੀ ਤਾਂ ਹੀ ਉਹ ਹਾਰ ਮੰਨ ਗਿਆ ਸੀ। ਮੈਂ ਆਪਣੀਆਂ ਅੱਖਾਂ ਬੰਦ ਕਰ ਲਈਆਂ।
ਮੇਰੀਆਂ ਬੰਦ ਪਲਕਾਂ ਦੇ ਕੋਨਿਆਂ ਵਿੱਚ ਬੀਤੇ ਸਮੇਂ ਦੇ ਕਈ ਦ੍ਰਿਸ਼ ਮੇਰੀਆਂ ਅੱਖਾਂ ਵਿੱਚੋਂ ਝਲਕ ਰਹੇ ਸਨ। ਸਾਗਰ ਦਾ ਸ਼ਿਸ਼ਟਾਚਾਰ, ਉਸ ਦੀ ਸਲੀਕੇਦਾਰੀ, ਮੇਰੇ ਮਾਪਿਆਂ ਦੇ ਘਰ ਲਈ ਉਸ ਦਾ ਪਿਆਰ, ਵਿਆਹ ਤੋਂ ਬਾਅਦ ਦੇ ਸੁਨਹਿਰੀ ਦਿਨ, ਮੈਨੂੰ ਸਭ ਕੁਝ ਯਾਦ ਆ ਰਿਹਾ ਸੀ। ਮੈਂ ਸਾਗਰ ਨਾਲ ਗੱਲ ਕਰਨ ਦਾ ਫੈਸਲਾ ਕੀਤਾ। ਉਸ ਦੀ ਛੋਟੀ ਜਿਹੀ ਗਲਤੀ ਨੇ ਉਸ ਦੀ ਵਿਆਹੁਤਾ ਜ਼ਿੰਦਗੀ ਨੂੰ ਮਜ਼ਾਕ ਬਣਾ ਦਿੱਤਾ ਸੀ। ਉਸ ਨੇ ਆਪਣੀ ਮਾਂ ਤੇ ਭੈਣਾਂ ਦੇ ਕਹਿਣ ਤੇ ਮੈਨੂੰ ਦੂਰ ਧੱਕ ਦਿੱਤਾ ਸੀ, ਪਰ ਉਸ ਨੂੰ ਹਜੇ ਵੀ ਸ਼ਾਂਤੀ ਨਹੀਂ ਮਿਲੀ ਸੀ। ਜੈਪੁਰ ਜਾਂਦੇ ਸਮੇਂ ਮੈਂ ਉਸ ਨੂੰ ਜੋ ਤਰਲੇ ਭਰੀ ਨਜ਼ਰ ਮਾਰੀ ਸੀ, ਉਹ ਉਸ ਨੂੰ ਹਰ ਪਲ ਸਤਾਉਂਦੀ ਸੀ। ਰਾਤ ਦੀ ਖਾਮੋਸ਼ੀ ਵਿੱਚ ਜਦ ਬਾਕੀ ਸਾਰੇ ਸ਼ਾਂਤੀ ਨਾਲ ਸੌਂ ਰਹੇ ਸਨ, ਤਾਂ ਉਸ ਨੂੰ ਹਰ ਪਲ ਇੱਕੋ ਸਵਾਲ ਸਤਾਉਂਦਾ ਰਹਿੰਦਾ ਸੀ, ਉਸਨੇ ਮੈਨੂੰ ਦੂਰ ਕਿਉਂ ਕੀਤਾ? ਮੇਰਾ ਕੀ ਕਸੂਰ ਸੀ? ਮੈਂ ਉਸਦੇ ਪਰਿਵਾਰ ਨਾਲ ਰਹਿਣ ਦੀ ਬਹੁਤ ਕੋਸ਼ਿਸ਼ ਕੀਤੀ ਸੀ ਤੇ ਬਦਲੇ ਵਿੱਚ ਉਸਨੇ ਮੈਨੂੰ ਕੀ ਦਿੱਤਾ? ਆਪਣੇ ਪਰਿਵਾਰ ਦੇ ਮੈਂਬਰਾਂ ਦੀਆਂ ਇੱਛਾਵਾਂ ਪੂਰੀਆਂ ਕਰਕੇ ਉਸਨੇ ਆਪਣੀ ਤੇ ਮੇਰੀ ਦੋਵਾਂ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ। ਫਿਰ ਵੀ ਪਰਿਵਾਰ ਦੇ ਮੈਂਬਰ ਉਸ ਤੋਂ ਖੁਸ਼ ਨਹੀਂ ਸਨ। ਮੇਰੇ ਜਾਣ ਤੋਂ ਕੁਝ ਦਿਨ ਬਾਅਦ ਉਸ ਦੀਆਂ ਭੈਣਾਂ ਆਪਣੇ ਮਾਪਿਆਂ ਦੇ ਘਰ ਵਾਪਸ ਆ ਗਈਆਂ ਸਨ। ਕੰਮ ਤੋਂ ਵਾਪਸ ਆਉਂਦੇ ਹੋਏ ਉਹ ਆਪਣੀ ਮਾਂ ਨੂੰ ਆਪਣੀਆਂ ਧੀਆਂ ਦੀ ਦੇਖਭਾਲ ਕਰਨ, ਉਹਨਾਂ ਨੂੰ ਹਰ ਤਰ੍ਹਾਂ ਦੇ ਪਕਵਾਨ ਪਕਾਉਣ ਤੇ ਖਵਾਉਣ ਵਿੱਚ ਰੁੱਝਿਆ ਹੋਇਆ ਦੇਖਦਾ। ਉਸ ਪਲ ਉਸ ਨੂੰ ਯਾਦ ਆਉਂਦਾ ਕਿ ਜਦੋਂ ਮੈਂ ਬਿਮਾਰ ਹੁੰਦੀ ਸੀ ਤਾਂ ਵੀ ਉਹ ਰਸੋਈ ਵਿੱਚ ਨਹੀਂ ਗਈ ਸੀ। ਇਹ ਸਭ ਦੇਖ ਉਸ ਦਾ ਦਿਲ ਪਛਤਾਵੇ ਨਾਲ ਭਰ ਜਾਂਦਾ ਸੀ। ਇੱਕ ਐਤਵਾਰ ਉਸ ਦੀ ਵੱਡੀ ਭੈਣ ਆਗਰਾ ਆਈ ਹੋਈ ਸੀ। ਸਾਗਰ ਨੂੰ ਬਹੁਤ ਜ਼ਿਆਦਾ ਸਿਰ ਦਰਦ ਸੀ। ਜਿਵੇਂ ਹੀ ਉਹ ਫਰਿੱਜ ਵਿੱਚੋਂ ਪਾਣੀ ਪੀਣ ਲਈ ਬਰਾਂਡੇ ਵਿੱਚ ਗਿਆ, ਉਸਨੇ ਆਪਣੀ ਭੈਣ ਨੂੰ ਇਹ ਕਹਿੰਦੇ ਸੁਣਿਆ, ਮੰਮੀ, ਤੁਹਾਨੂੰ ਸਾਗਰ ਨਾਲ ਬੰਟੀ ਬਾਰੇ ਗੱਲ ਕਰਨੀ ਚਾਹੀਦੀ ਹੈ। ਸਾਗਰ ਕੋਲ ਪੈਸੇ ਦੀ ਕੋਈ ਕਮੀ ਨਹੀਂ ਹੈ। ਇਹ ਬਹੁਤ ਵਧੀਆ ਹੋਵੇਗਾ ਜੇਕਰ ਉਹ ਬੰਟੀ ਦੀ ਜ਼ਿੰਮੇਵਾਰੀ ਲਵੇ। ਵੈਸੇ ਵੀ ਉਸ ਦਾ ਆਪਣਾ ਕੋਈ ਬੱਚਾ ਨਹੀਂ। ਜੇਕਰ ਬੰਟੀ ਇੱਥੇ ਰਹਿੰਦਾ ਤਾਂ ਸਾਗਰ ਖੁਸ਼ ਹੋਵੇਗਾ। ਇਹ ਸੁਣ ਕੇ ਸਾਗਰ ਨੂੰ ਬਹੁਤ ਦੁੱਖ ਹੋਇਆ। ਉਹ ਤੁਰੰਤ ਉਹਨਾਂ ਦੇ ਸਾਹਮਣੇ ਖੜਾ ਹੋ ਗਿਆ ਤੇ ਕਹਿਣ ਲੱਗਾ, ਭੈਣ ਜੀ, ਜੇ ਅੱਜ ਮੇਰਾ ਬੱਚਾ ਨਹੀਂ ਹੈ ਤਾਂ ਇਹ ਤੁਹਾਡੀ ਵਜ੍ਹਾ ਕਰਕੇ ਆ। ਤੁਹਾਡੇ ਲੋਕਾਂ ਕਰਕੇ ਹੀ ਇਹ ਸਥਿਤੀ ਪੈਦਾ ਹੋਈ ਹੈ। ਇਹ ਸੁਣ ਕੇ ਮੇਰੀ ਮਾਂ ਗੁੱਸੇ ਵਿੱਚ ਆ ਗਈ। ਉਸਨੇ ਕਿਹਾ, ਇਹ ਤੂੰ ਕੀ ਕਹਿ ਰਿਹਾ? ਕੀ ਤੂੰ ਹੋਸ਼ ਵਿੱਚ ਤਾਂ ਹੈ? ਉਸਨੇ ਕਿਹਾ ਸੀ, ਮੈਂ ਪੂਰੇ ਹੋਸ਼ ਵਿੱਚ ਹੀ ਹਾਂ। ਹਰ ਕੋਈ ਆਪਣੇ ਸਵਾਰਥੀ ਹਿੱਤਾਂ ਨੂੰ ਪੂਰਾ ਕਰਨ ਵਿੱਚ ਰੁੱਝਿਆ ਹੋਇਆ। ਕੋਈ ਇਹ ਨਹੀਂ ਸੋਚ ਰਿਹਾ ਕਿ ਮੇਰੀ ਜ਼ਿੰਦਗੀ ਦਾ ਕੀ ਹੋਵੇਗਾ। ਮੈਨੂੰ ਸਾਰਿਆਂ ਨੇ ਬੇਲੋੜਾ ਯਕੀਨ ਦਿਵਾਇਆ ਤੇ ਨੂਪੁਰ ਨੂੰ ਦੂਰ ਭੇਜ ਦਿੱਤਾ। ਸਾਗਰ ਨੇ ਕਿਹਾ ਤੇ ਜਲਦੀ ਨਾਲ ਕਮਰੇ ਵਿੱਚੋਂ ਬਾਹਰ ਨਿਕਲ ਗਿਆ। ਉਸ ਦੀ ਸੱਚਾਈ ਸੁਣ ਕੇ ਉਸ ਦੀ ਮਾਂ ਤੇ ਭੈਣ ਹੈਰਾਨ ਰਹਿ ਗਈਆਂ ਸੀ।
ਉਸ ਤੋਂ ਸੱਚ ਸੁਣਨ ਤੋਂ ਬਾਅਦ ਉਸ ਦੀ ਮਾਂ ਤੇ ਭੈਣ ਨੇ ਉਸ ਤੋਂ ਦੂਰੀ ਬਣਾਉਣੀ ਸ਼ੁਰੂ ਕਰ ਦਿੱਤੀ। ਕੁਝ ਦਿਨਾਂ ਬਾਅਦ ਉਹ ਜੈਪੁਰ ਚਲਾ ਗਿਆ। ਉਸ ਦੇ ਆਉਣ ਦੀ ਖਬਰ ਸੁਣ ਕੇ ਮੈਂ ਸੀਮਾ ਨਾਲ ਉਦੈਪੁਰ ਲਈ ਰਵਾਨਾ ਹੋ ਚੁੱਕੀ ਸੀ। ਉਸ ਨੇ ਮੋਨੂ ਭਾਜੀ ਨੂੰ ਵੀ ਮੇਰੇ ਕੋਲ ਭੇਜਿਆ, ਪਰ ਮੈਂ ਉਸ ਨਾਲ ਗੱਲ ਵੀ ਨਹੀਂ ਕੀਤੀ ਸੀ। ਇਤਫਾਕ ਨਾਲ ਮੈਂ ਇੰਨੀ ਦਿਨੀ ਆਪਣੇ ਵਿਦਿਆਰਥੀਆਂ ਨਾਲ ਆਗਰਾ ਵਿੱਚ ਸੀ। ਮੈਂ ਕੱਲ੍ਹ ਰਾਤ ਮੋਨੂ ਦੇ ਘਰ ਵੀ ਗਈ ਸੀ, ਪਰ ਸਾਗਰ ਨੂੰ ਦੇਖਣ ਤੋਂ ਬਾਅਦ ਮੈਂ ਵਾਪਸ ਆ ਗਈ। ਸਾਗਰ ਨੇ ਫੈਸਲਾ ਕੀਤਾ ਕਿ ਉਹ ਨਿੱਜੀ ਤੌਰ ਤੇ ਮੇਰੇ ਕੋਲ ਆਵੇਗਾ, ਮੁਆਫੀ ਮੰਗੇਗਾ ਤੇ ਮੈਨੂੰ ਆਪਣੀ ਜ਼ਿੰਦਗੀ ਵਿੱਚ ਵਾਪਸ ਲਿਆਵੇਗਾ। ਸ਼ਾਮ ਨੂੰ ਸਾਗਰ ਤੇ ਮੋਨੂ ਮੇਰੇ ਕੋਲ ਆਏ। ਮੈਂ ਆਪਣਾ ਸਮਾਨ ਪੈਕ ਕਰਨ ਵਿੱਚ ਰੁੱਝੀ ਹੋਈ ਸੀ। ਮੋਨੂ ਤੇ ਸੀਮਾ ਸਾਗਰ ਨੂੰ ਮੇਰੇ ਕੋਲ ਛੱਡ ਕੇ ਕਮਰੇ ਤੋਂ ਚਲੇ ਗਏ। ਮੈਂ ਕੁਰਸੀ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਬੈਠ ਜਾਓ। ਸਾਗਰ ਦੇ ਇੰਨੇ ਲੰਮੇ ਸਮੇਂ ਬਾਅਦ ਮੇਰੇ ਇੰਨੇ ਨੇੜੇ ਹੋਣ ਬਾਰੇ ਸੋਚ ਕੇ ਮੇਰਾ ਦਿਲ ਤੇਜ਼ੀ ਨਾਲ ਧੜਕਿਆ। ਮੈਨੂੰ ਆਪਣੇ ਹੱਥਾਂ ਵਿੱਚ ਥੋੜ੍ਹੀ ਜਿਹੀ ਕੰਬਣੀ ਮਹਿਸੂਸ ਹੋਈ। ਮੈਂ ਆਪਣੀਆਂ ਨਜ਼ਰਾਂ ਨੀਵੀਆਂ ਕੀਤੀਆਂ ਤੇ ਉਸ ਦੇ ਸਾਹਮਣੇ ਬੈਠ ਗਈ। ਉਸਨੇ ਕਿਹਾ, ਮੈਂ ਤੈਨੂੰ ਘਰ ਲਿਜਾਣ ਆਇਆ ਨੂਪੁਰ। ਮੈਂ ਕਿਹਾ, ਮੇਰਾ ਕੋਈ ਘਰ ਨਹੀਂ ਹੈ। ਉਸਨੇ ਕਿਹਾ, ਇੰਜ ਨਾ ਕਹਿ ਨੂਪੁਰ, ਮੈਨੂੰ ਆਪਣੇ ਵਿਹਾਰ ਤੇ ਬਹੁਤ ਸ਼ਰਮ ਆਉਂਦੀ ਹੈ। ਕਿਰਪਾ ਕਰਕੇ ਮੈਨੂੰ ਮਾਫ਼ ਕਰ ਦੇ ਤੇ ਘਰ ਚੱਲ। ਇਹ ਕਹਿ ਕੇ ਸਾਗਰ ਰੋ ਪਿਆ। ਸਾਗਰ ਨੂੰ ਇਸ ਤਰ੍ਹਾਂ ਰੋਂਦੇ ਦੇਖ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਮੈਨੂੰ ਲੱਗਾ ਉਸ ਦਾ ਸਾਰਾ ਦੁੱਖ ਆਪਣੇ ਦਿਲ ਵਿੱਚ ਲੈ ਲਵਾਂ, ਪਰ ਮੈਂ ਆਪਣੀਆਂ ਭਾਵਨਾਵਾਂ ਨੂੰ ਕਾਬੂ ਵਿੱਚ ਰੱਖਿਆ ਤੇ ਕਿਹਾ, ਸਾਗਰ, ਕੀ ਤੁਸੀਂ ਜਾਣਦੇ ਹੋ ਜਦੋਂ ਦੋ ਅਣਜਾਣ ਲੋਕ ਵਿਆਹ ਕਰਵਾ ਲੈਂਦੇ ਆ ਤਾਂ ਵਿਆਹ ਦੀਆਂ ਰਸਮਾਂ ਪੂਰੀਆਂ ਹੁੰਦੇ ਹੀ ਲੜਕੀ ਆਪਣੇ ਪਤੀ ਨੂੰ ਰੱਬ ਮਹਿਸੂਸ ਕਰਨ ਲੱਗ ਪੈਂਦੀ ਹੈ। ਉਸ ਨੂੰ ਲੱਗਦਾ ਹੈ ਕਿ ਉਸ ਦੇ ਸਹੁਰੇ ਘਰ ਦੇ ਸਾਰੇ ਅਜਨਬੀਆਂ ਦੇ ਵਿਚਕਾਰ ਇਕੱਲਾ ਉਸ ਦਾ ਪਤੀ ਹੀ ਆ ਜੋ ਉਸ ਦੀਆਂ ਸੁੱਖ ਸਹੂਲਤਾਂ ਦਾ ਧਿਆਨ ਰੱਖੇਗਾ। ਇਸ ਤੋਂ ਇਲਾਵਾ ਮੈਂ ਤੁਹਾਡੇ ਨਾਲ ਪਿਆਰ ਕੀਤਾ, ਵਿਆਹ ਕਰਵਾਇਆ। ਮੈਨੂੰ ਤੁਹਾਡੇ ਵਿੱਚ ਇੰਨਾ ਅਟੁੱਟ ਵਿਸ਼ਵਾਸ ਸੀ, ਪਰ ਤੁਸੀਂ ਉਸ ਵਿਸ਼ਵਾਸ ਨੂੰ ਤੋੜ ਦਿੱਤਾ। ਮੈਨੂੰ ਤੁਹਾਡੇ ਪਰਿਵਾਰ ਨਾਲ ਕੋਈ ਸ਼ਿਕਾਇਤ ਨਹੀਂ, ਕਿਉਂਕਿ ਉਹ ਇਸ ਵਿਆਹ ਲਈ ਪਹਿਲਾਂ ਵੀ ਤਿਆਰ ਨਹੀਂ ਸਨ। ਉਹ ਮੈਨੂੰ ਪਿਆਰ ਤੇ ਸਤਿਕਾਰ ਤਾਂ ਹੀ ਦਿਖਾਉਂਦੇ ਜੇਕਰ ਤੁਸੀਂ ਮੈਨੂੰ ਪਿਆਰ ਤੇ ਸਤਿਕਾਰ ਦਿਖਾਇਆ ਹੁੰਦਾ। ਸਾਗਰ, ਮੇਰੀ ਮਾਂ ਕਹਿੰਦੀ ਹੁੰਦੀ ਸੀ ਕਿ ਬਜ਼ੁਰਗ ਲੋਕ ਘਰ ਦੇ ਵਿਹੜੇ ਵਿੱਚ ਲਗਾਏ ਗਏ ਰੁੱਖ ਵਾਂਗ ਹੁੰਦੇ ਆ, ਜੋ ਭਾਵੇਂ ਫਲ ਨਾ ਦੇਣ ਪਰ ਛਾਂ ਜ਼ਰੂਰ ਦਿੰਦੇ ਆ। ਮੈਂ ਨਹੀਂ ਚਾਹੁੰਦੀ ਕਿ ਤੁਹਾਡੀ ਮਾਂ ਸਾਡੇ ਨਾਲ ਰਹਿਣਾ ਬੰਦ ਕਰ ਦੇਵੇ। ਮੈਂ ਕਦੇ ਨਹੀਂ ਚਾਹੁੰਦੀ ਸੀ ਕਿ ਤੁਸੀਂ ਆਪਣੇ ਪਰਿਵਾਰ ਦੀ ਦੇਖਭਾਲ ਕਰਨਾ ਬੰਦ ਕਰ ਦਿਓ, ਪਰ ਹਰ ਰਿਸ਼ਤੇ ਦਾ ਆਪਣਾ ਮਹੱਤਵ ਹੁੰਦਾ, ਹਰ ਕਿਸੇ ਦਾ ਆਪਣਾ ਇੱਕ ਵੱਖਰਾ ਸਥਾਨ ਹੁੰਦਾ। ਜਿਵੇਂ ਵਿਆਹ ਤੋਂ ਬਾਅਦ ਇੱਕ ਪਤਨੀ ਦੀ ਜ਼ਿੰਦਗੀ ਵਿੱਚ ਪਹਿਲੀ ਤਰਜੀਹ ਉਸ ਦਾ ਪਤੀ ਹੁੰਦਾ, ਉਸੇ ਤਰ੍ਹਾਂ ਇੱਕ ਪਤੀ ਦੀ ਪਹਿਲੀ ਤਰਜੀਹ ਉਸ ਦੀ ਪਤਨੀ ਹੋਣੀ ਚਾਹੀਦੀ ਹੈ ਤੇ ਉਸ ਤੋਂ ਬਾਅਦ ਦੂਜੇ।
ਮੈਂ ਆਪਣੀਆਂ ਭਾਵਨਾਵਾਂ ਜ਼ਾਹਰ ਕੀਤੀਆਂ। ਉਸਨੇ ਕਿਹਾ, ਤੇਰੇ ਵਿਚਾਰ ਬਹੁਤ ਵਧੀਆ ਨੂਪੁਰ। ਸਾਗਰ ਨੇ ਭਾਵੁਕ ਹੋ ਕੇ ਮੇਰੇ ਦੋਨੋਂ ਹੱਥ ਫੜਦੇ ਹੋਏ ਕਿਹਾ, ਮੈਨੂੰ ਮਾਫ ਕਰ ਦੇ। ਮੈਂ ਉਸ ਸਮੇਂ ਤੇਰੀ ਕਦਰ ਨਹੀਂ ਕੀਤੀ। ਮੈਂ ਤੈਨੂੰ ਦੂਰ ਧੱਕ ਦਿੱਤਾ ਤਾਂ ਜੋ ਮੈਂ ਉਸ ਜਗ੍ਹਾ ਨੂੰ ਖੁਸ਼ੀ ਨਾਲ ਭਰ ਸਕਾਂ। ਕਿਰਪਾ ਕਰਕੇ ਮੈਨੂੰ ਪਛਤਾਵਾ ਕਰਨ ਦਾ ਮੌਕਾ ਦੇ। ਸਾਗਰ ਦੀ ਆਵਾਜ਼ ਘੁੱਟੀ ਗਈ। ਉਹ ਉੱਠਿਆ ਤੇ ਮੇਰੇ ਨੇੜੇ ਆਇਆ। ਆਪਣੀਆਂ ਬਾਹਾਂ ਨਾਲ ਮੇਰਾ ਸਮਰਥਨ ਕੀਤਾ ਤੇ ਮੈਨੂੰ ਆਪਣੇ ਨੇੜੇ ਖਿੱਚਿਆ। ਮੈਂ ਸਾਗਰ ਦੀ ਜੱਫੀ ਵਿੱਚ ਆਪਣਾ ਚਿਹਰਾ ਲੁਕੋ ਲਿਆ। ਮੈਨੂੰ ਲੱਗਾ ਕਿ ਪਿਆਰ ਦਾ ਸੂਰਜ ਹਾਲਾਤਾਂ ਦੇ ਕਾਲੇ ਬੱਦਲਾਂ ਦੁਆਰਾ ਲੁਕਿਆ ਹੋ ਸਕਦਾ, ਪਰ ਇਹ ਕਦੇ ਵੀ ਪੂਰੀ ਤਰ੍ਹਾਂ ਖਤਮ ਨਹੀਂ ਹੋ ਸਕਦਾ। ਜਿਵੇਂ ਹੀ ਕਾਲੇ ਬੱਦਲ ਦੂਰ ਹੋਏ, ਅਸਮਾਨ ਸਾਫ਼ ਹੋ ਗਿਆ ਤੇ ਪਿਆਰ ਦਾ ਸੂਰਜ ਆਪਣੀ ਪੂਰੀ ਸ਼ਾਨ ਨਾਲ ਦੁਬਾਰਾ ਚਮਕਣਾ ਸ਼ੁਰੂ ਹੋ ਜਾਂਦਾ। ਸੋ ਦੋਸਤੋ, ਇਹ ਸੀ ਮੇਰੀ ਕਹਾਣੀ। ਹੁਣ ਤੁਸੀਂ ਦੱਸਿਓ ਕਿ ਮੈਂ ਸਾਗਰ ਨੂੰ ਮਾਫ ਕਰਕੇ ਸਹੀ ਕੀਤਾ ਜਾਂ ਨਹੀਂ। ਤੁਹਾਡੇ ਵਿਚਾਰਾਂ ਦਾ ਇੰਤਜ਼ਾਰ ਰਹੇਗਾ। ਜ਼ਰੂਰ ਲਿਖ ਕੇ ਦੱਸਿਓ ਕਮੈਂਟ ਬਾਕਸ ਵਿੱਚ। ਤੇ ਜੇਕਰ ਚੰਗੀ ਲੱਗੀ ਹੋਵੇ ਇਹ ਕਹਾਣੀ, ਇੱਕ ਲਾਈਕ ਕਰਿਓ, ਸ਼ੇਅਰ ਕਰਿਓ ਵੱਧ ਤੋਂ ਵੱਧ। ਹੋ ਸਕਦਾ ਹੈ ਕਿਸੇ ਹੋਰ ਪਤੀ ਪਤਨੀ ਦੀ ਜ਼ਿੰਦਗੀ ਵਿੱਚ ਇਹ ਇੱਕ ਨਵਾਂ ਮੋੜ ਹੋ ਜਾਵੇ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਕਹਾਣੀਆਂ ਨੂੰ ਅੱਜ ਹੀ ਸੁਣ ਰਹੇ ਹੋ, ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਤੇ ਚੈਨਲ ਉੱਪਰ ਪਈਆਂ ਬਾਕੀ ਕਹਾਣੀਆਂ ਦਾ ਵੀ ਆਨੰਦ ਜ਼ਰੂਰ ਲਿਓ। ਪੂਰੀ ਕਹਾਣੀ ਸੁਣਨ ਲਈ ਬਹੁਤ ਬਹੁਤ ਸ਼ੁਕਰੀਆ।